Thank you sir. Thank you ਬੇਟਾ। ਹਾਂਜੀ, ਹਾਂ।
ਆ ਫੋਨ ਆ ਰਿਹਾ ਵਿੱਚ ਯਾਰ। Thank you ਜੀ।
ਜੀ ਸਰ।
ਦੇਖੋ, ਪਿਛਲੇ ਸਮੇਂ ਦੇ ਵਿੱਚ ਮੈਨੂੰ ਸਾਡੇ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਨੇ ਇਹ ਗੱਲ ਧਿਆਨ 'ਚ ਲਿਆਂਦੀ ਸੀ ਕਿ ਡਾਇਲਸਿਸ ਮਸ਼ੀਨ ਦੀ ਕਮੀ ਆ, ਤਾਂ ਉਸੇ ਸਮੇਂ ਮੈਂ ਇਹ ਜਿਹੜਾ ਮਾਮਲਾ ਟੇਕ ਅਪ ਕਰਕੇ ਮਸ਼ੀਨ ਜਿਹੜੀ ਲਿਆਂਦੀ ਹੈ, ਬੜੀ ਅੱਛੀ ਕੁਆਲਿਟੀ ਦੀ ਮਸ਼ੀਨ ਆਈ ਹੈ ਕਿ ਜਿਵੇਂ ਡਾਕਟਰ ਸਾਹਿਬਾਨ ਨੇ ਦੱਸਿਆ ਹੈਗਾ। ਸੋ ਹੁਣ ਮੈਂ ਸਮਝਦਾ ਮਸ਼ੀਨਾਂ ਦੀ ਕੋਈ ਵੀ ਕਮੀ ਨਹੀਂ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਉਹ ਬਾਹਰ ਨਹੀਂ ਜਾਊਗਾ। ਪਹਿਲਾਂ ਵੀ ਨਹੀਂ ਜਾਂਦੇ ਸੀ, ਹੁਣ ਜਿਹੜਾ ਮੈਂ ਸਮਝਦਾ ਹੋਰ ਵੀ ਪੁਖਤਾ ਪ੍ਰਬੰਧ ਹੋ ਗਏ ਨੇ। ਸੋ ਇਹਦੇ ਆਉਣ ਦੇ ਨਾਲ ਸਾਡੇ ਮਰੀਜ਼ਾਂ ਦਾ ਬਹੁਤ ਅੱਛੇ ਤਰੀਕੇ ਦੇ ਨਾਲ ਇਲਾਜ ਹੋਊਗਾ ਔਰ ਸਾਰਾ ਇਲਾਜ ਜਿਹੜਾ ਹੈਗਾ ਉਹ ਮੁਫਤ ਹੁੰਦਾ ਹੈਗਾ। ਉਹ ਸਭ ਤੋਂ ਲੇਟੈਸਟ ਟੈਕਨੀਕ ਦੀ ਜਿਹੜੀ ਮਸ਼ੀਨ ਆ, ਸੋ ਇਹਦੇ ਨਾਲ ਮੈਂ ਸਮਝਦਾ ਸੰਗਰੂਰ ਦੇ ਅੰਦਰ ਕੋਈ ਵੀ ਡਾਇਲਸਿਸ ਕਰਾਉਣ ਵਾਲਾ ਮਰੀਜ਼ ਜਿਹੜਾ ਹੈਗਾ ਉਹ ਇਲਾਜ ਤੋਂ ਬਿਨਾਂ ਨਹੀਂ ਰਹੂਗਾ।
ਕੀ ਹੋਰ ਵੀ ਮਸ਼ੀਨਾਂ ਆ ਰਹੀਆਂ ਨੇ ਜਾਂ ਸੰਗਰੂਰ ਹਸਪੀਟਲ ਦੇ ਲਈ ਹੋਰ ਕੀ ਕੀ ਨਵੇਂ ਪ੍ਰੋਜੈਕਟ ਆ ਰਹੇ ਨੇ?
ਬਿਲਕੁਲ, ਮੈਨੂੰ ਡਾਕਟਰ ਸਾਹਿਬ ਨੇ ਹੁਣੇ ਕਾਫੀ, ਡੀਸੀ ਸਾਹਿਬ ਸਾਡੇ ਖੜ੍ਹੇ ਨੇ ਮਾਨਯੋਗ, ਇਹਨਾਂ ਨੇ ਵੀ ਧਿਆਨ ਚ ਲਿਆਂਦਾ ਗਾ ਕਿ ਸੀਵਰੇਜ ਦੀ ਸਮੱਸਿਆ, ਹੋਰ ਦੋ ਚਾਰ ਸਮੱਸਿਆਵਾਂ ਨੇ ਛੋਟੀ ਛੋਟੀਆਂ, ਉਹਨਾਂ ਲਈ ਬੜੀ ਜਲਦੀ ਜਿਹੜੇ ਫੰਡ ਨੇਗੇ ਉਹ ਮੁਹੱਈਆ ਕਰਵਾ ਦਾਂਗੇ। ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਆਲਰੇਡੀ ਪਹਿਲਾਂ ਹੀ ਜਿਹੜੀ ਕਪੈਸਿਟੀ ਆ ਉਹ ਵਧਾਈ ਜਾ ਚੁੱਕੀ ਆ। ਸੋ ਇਸ ਗੱਲ ਕਰਕੇ ਮੈਂ ਸਮਝਦਾ ਗਾ ਸੰਗਰੂਰ ਜਿਹੜਾ ਹਸਪੀਟਲ ਆ ਉਹ ਪੰਜਾਬ ਦਾ ਬੈਸਟ ਹਸਪੀਟਲ ਬਣਨ ਜਾ ਰਿਹਾ।
ਸਰ, ਚੀਮਾ ਸਾਹਿਬ, ਇੱਕ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਹਰਿਆਣਾ ਵੱਲੋਂ ਡਰੋਨ ਪੰਜਾਬ ਦੇ ਵਿੱਚ ਭੇਜੇ ਜਾ ਰਹੇ ਨੇ, ਕੀ ਉਹਨਾਂ ਹਰਿਆਣਾ ਪ੍ਰਸ਼ਾਸਨ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ?
ਦੇਖੋ, ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ, ਐਮਐਸਪੀ ਦੀ ਇੱਕ ਵੱਡੀ ਲੜਾਈ, ਮਿਨੀਮਮ ਸਪੋਰਟ ਪ੍ਰਾਈਸ ਦੀ ਇੱਕ ਵੱਡੀ ਲੜਾਈ ਪਿਛਲੇ ਸਮੇਂ ਦੇ ਦੌਰਾਨ ਦੇਸ਼ ਦੇ ਕਿਸਾਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ, ਸੈਂਟਰ ਦੇ ਖਿਲਾਫ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਖਿਲਾਫ ਲੜੀ ਸੀ। ਉਸ ਸਮੇਂ ਬਹੁਤ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਮੰਨੀਆਂ ਗਈਆਂ ਸੀ, ਸਿਧਾਂਤਕ ਤੌਰ ਤੇ ਪ੍ਰਵਾਨ ਕੀਤੀਆਂ ਸੀ ਔਰ ਉਹਨਾਂ ਨੇ, ਬੀਜੇਪੀ ਨੇ ਸਮਾਂ ਮੰਗਿਆ ਸੀ ਕਿ ਅਸੀਂ ਸਮੇਂ ਰਹਿੰਦੇ ਲਾਗੂ ਕਰਾਂਗੇ, ਪਰ ਲੇਕਿਨ 2 ਸਾਲਾਂ ਬਾਅਦ ਵੀ ਲਾਗੂ ਨਹੀਂ ਕੀਤੀਆਂ ਗਈਆਂ। ਤਾਂ ਉਸ ਤੋਂ ਬਾਅਦ ਹੁਣ ਦੁਬਾਰੇ ਕਿਸਾਨੀ ਸੰਘਰਸ਼ ਸ਼ੁਰੂ ਹੋਇਆਗਾ। ਸੋ ਮੈਂ ਸਮਝਦਾ ਸਾਰੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਤੇ ਹਮਦਰਦੀ ਪੂਰਵਕ ਵਿਚਾਰ ਕਰਕੇ ਤੁਰੰਤ ਲਾਗੂ ਕੀਤੀਆਂ ਜਾਣ। ਇਸ ਤਰ੍ਹਾਂ ਦੇ ਡਰੋਨ ਦੇ ਹਮਲੇ ਨਹੀਂ ਹੋਣੇ ਚਾਹੀਦੇ। ਮੈਂ ਇਹਦੀ ਨਿੰਦਾ ਕਰਦਾਗਾ, ਕਿਉਂਕਿ ਦੇਸ਼ ਦਾ ਕਿਸਾਨ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ। ਜੇ ਦੇਸ਼ ਦਾ ਕਿਸਾਨ ਨਹੀਂ ਹੋਊਗਾ ਤਾਂ ਮੈਂ ਸਮਝਦਾ ਦੇਸ਼ ਦੇ ਲੋਕ ਭੁੱਖੇ ਢਿੱਡ ਸੌਣਗੇ। ਸੋ ਸਾਨੂੰ ਦੇਸ਼ ਦੇ ਕਿਸਾਨ ਦਾ ਸਨਮਾਨ ਕਰਨਾ ਚਾਹੀਦਾ ਔਰ ਸੈਂਟਰ ਨੂੰ ਜਿਹੜਾ ਇਸ ਤਰ੍ਹਾਂ ਦਾ ਰਵੱਈਆ ਉਹ ਛੱਡ ਕੇ ਤੁਰੰਤ ਜਿਹੜਾ ਹੈਗਾ ਮੈਂ ਸਮਝਦਾ ਮਸਲੇ ਦਾ ਹੱਲ ਕਰਨਾ ਚਾਹੀਦਾ। ਇਹ ਡਰੋਨਾਂ ਨਾਲ ਮਸਲੇ ਨਹੀਂ ਹੱਲ ਹੋਣੇ ਹੈਗੇ, ਕਿਸੇ ਨੂੰ ਦਬਾ ਕੇ ਕੋਈ ਮਸਲਾ ਨਹੀਂ ਹੱਲ ਹੁੰਦਾਗਾ। ਹਮੇਸ਼ਾ ਮਸਲਾ ਜਿਹੜਾ ਉਹ ਗੱਲਬਾਤ ਦੇ ਰਾਹੀਂ ਤਰੀਕੇ ਦੇ ਨਾਲ ਹੱਲ ਹੁੰਦਾਗਾ। ਸੋ ਮੈਂ ਸਮਝਦਾ ਸੈਂਟਰ ਸਰਕਾਰ ਨੂੰ ਆਪਦਾ ਰਵੱਈਆ ਠੀਕ ਕਰਨਾ ਚਾਹੀਦਾ, ਜਿਹੜਾ ਹੈਗਾ ਉਹ ਕਿਸਾਨਾਂ ਦੀ ਗੱਲ ਮੰਨਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਗੋਲੀਆਂ ਮਾਰੀ ਜਾ ਰਹੀ, ਜਿਸ ਤਰ੍ਹਾਂ ਕਿ ਕਿਸੇ ਦੁਸ਼ਮਣ ਦੇ ਉੱਤੇ ਅਟੈਕ ਕੀਤਾ ਜਾਂਦਾ, ਇਸ ਤਰ੍ਹਾਂ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ?
ਮੈਂ ਬੜਾ ਸਪਸ਼ਟ ਕਹਿਣਾ ਕਿ ਦੇਸ਼ ਦੇ ਕਿਸਾਨ ਦੇਸ਼ ਦੇ ਨਾਗਰਿਕ ਨੇਗੇ, ਸਨਮਾਨਯੋਗ ਨਾਗਰਿਕ ਨੇਗੇ। ਦੇਸ਼ ਦੇ ਕਿਸੇ ਵੀ ਨਾਗਰਿਕ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਹੋਣਾ ਚਾਹੀਦਾ। ਔਰ ਮੈਂ ਸਮਝਦਾ ਕਿਸਾਨਾਂ ਨੂੰ ਤੇ ਹਮਲਾ ਜਿਹੜਾ ਉਹ ਭਾਰਤੀ ਲੋਕਤੰਤਰ ਤੇ ਹਮਲਾ ਗਾ, ਲੋਕਾਂ ਦੇ ਅਧਿਕਾਰਾਂ ਤੇ ਹਮਲਾ ਗਾ। ਇਹ ਜਿਹੜਾ ਹਮਲਾ ਗਾ, ਇਹ ਬੀਜੇਪੀ ਨੂੰ ਤੁਰੰਤ ਬੰਦ ਕਰਨਾ ਚਾਹੀਦਾ।
ਪੰਜਾਬ ਸਰਕਾਰ ਵੱਲੋਂ ਐਂਬੂਲੈਂਸ ਦੀ ਸੇਵਾ ਦਿੱਤੀ ਗਈ ਹੈ ਜੀ, ਜਿਹੜੇ ਕਿਸਾਨ ਜ਼ਖਮੀ ਹੋਣਗੇ ਉਹਨਾਂ ਨੂੰ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਜਾਵੇ।
ਦੇਖੋ, ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਗਾ, ਸਰਕਾਰ ਨੇ ਫੈਸਲਾ ਕੀਤਾ ਗਾ, ਅਸੀਂ ਕਿਸਾਨ ਦੇ ਨਾਲ ਆਂਗਾ। ਸੋ ਜਿੱਥੇ ਵੀ ਕਿਤੇ ਡਾਕਟਰੀ ਸਹਾਇਤਾ ਦੀ ਲੋੜ ਆ ਜਾਂ ਹੋਰ ਕਿਸੇ ਵੀ ਚੀਜ਼ ਦੀ ਲੋੜ ਆ, ਤਾਂ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ, ਸਰਕਾਰ ਵੱਲੋਂ ਲਿਖਿਆ ਗਿਆ ਗਾ ਕਿ ਜਿਹੜੇ ਡਰੋਨ ਦੇ ਹਮਲੇ ਨੇ ਉਹ ਭਾਰਤੀ ਜਿਹੜਾ ਸੌਰੀ ਪੰਜਾਬ ਦੀ ਯੂਰਿਸਡਿਕਸ਼ਨ 'ਚ ਨਹੀਂ ਹੋਣੇ ਚਾਹੀਦੇ, ਬਿਲਕੁਲ ਇਹ ਬੰਦ ਹੋਣੇ ਚਾਹੀਦੇ ਨੇ।
ਚੀਮਾ ਸਾਹਿਬ, ਜਿਹੜੀ ਮੈਡੀਕਲ ਕਾਲਜ ਬਾਰੇ ਸੰਗਰੂਰ ਦੀ ਗੱਲ ਚੱਲੀ ਜੀ, ਮਸਤੂਆਣਾ ਸਾਹਿਬ ਦੇ ਵਿੱਚ ਰੁਕੀ ਹੋਈ ਆ, ਉਹਦੀ ਕੋਈ ਅਪਡੇਟ ਹੈ?
ਦੇਖੋ, ਮੇਰੇ ਕੋਲੇ ਅਪਡੇਟ ਇੰਨੀ ਕੁ ਆ ਕਿ ਉਹ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਆ, ਜਦੋਂ ਵੀ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਸਟੇ ਖਤਮ ਹੁੰਦੀ ਆ, ਜਦੋਂ ਕਿਉਂਕਿ ਸਰਕਾਰ ਲੱਗੀ ਹੋਈ ਆ, ਉਸੇ ਸਮੇਂ ਜਿਹੜਾ ਉਹ ਨਿਰਮਾਣ ਦਾ ਕੰਮ ਸ਼ੁਰੂ ਹੋ ਜਾਊ।
ਬੜੇ ਚੰਗੇ ਕਾਜ ਕਰ ਰਹੀ ਹੈ ਜੀ ਪੰਜਾਬ ਗਵਰਨਮੈਂਟ। ਚੀਮਾ ਸਾਹਿਬ ਨੂੰ ਮੈਂ ਮਿਲਣਾ ਸੀ, ਕਹਿੰਦੇ ਵੀ ਅੱਜ ਬੜੀ ਅੱਛੀ ਮਸ਼ੀਨ ਕੋਈ ਇੱਥੇ ਸੰਗਰੂਰ ਨੂੰ ਦੇ ਰਹੇ ਨੇ ਔਰ ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਡਮ ਭਰਾ ਜੀ ਵੀ ਆਏ ਹੋਏ ਨੇ ਇੱਥੇ। ਚੀਮਾ ਸਾਹਿਬ ਨਾਲ ਬਹੁਤ ਵਧੀਆ ਸਾਡੇ ਸ਼ੁਰੂ ਤੋਂ ਹੀ ਕਾਫੀ ਨੇੜਤਾ ਹੈ ਔਰ ਬਹੁਤ ਚੰਗਾ ਕਾਰਜ ਕਰ ਰਹੇ ਨੇ ਸਾਡੇ ਇਲਾਕੇ ਦੇ ਲਈ ਵੀ, ਪੂਰੇ ਪੰਜਾਬ ਦੇ ਲਈ ਵੀ।
ਚਰਚਾ ਕਿ ਤੁਸੀਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਸਕਦੇ ਹੋ ਸੰਗਰੂਰ ਤੋਂ, ਕੀ ਕਰਮਜੀਤ ਅਨਮੋਲ ਇੰਟਰਸਟਡ ਹੈ?
ਨਹੀਂ, ਅਜੇ ਮੈਨੂੰ ਨਹੀਂ ਪਤਾ ਜੀ ਮੈਂ ਲੜ ਸਕਦਾ ਜਾਂ ਨਹੀਂ। ਬਾਕੀ ਜਿਵੇਂ ਕਹਿਣਗੇ ਲੋਕ, ਠੀਕ ਹੈ ਜੀ। ਰਵੱਈਆ ਦੇਖਾਂਗੇ ਕਿ ਇਹ ਵੀ ਲੋਕ ਜੇ ਚਾਹੁੰਦੇ ਨੇ ਤਾਂ ਜ਼ਰੂਰ ਲੋਕਾਂ ਦੇ ਨਾਲ। ਹਾਂਜੀ।
ਨੂੰ ਅਸੀਂ
ਅਜੇ ਮੈਂ ਕੋਈ ਸ਼ੋਰ ਨਹੀਂ ਆ।
ਪੋਲੀਟੀਸ਼ੀਅਨ ਦੇ ਤੌਰ ਤੇ ਦੇਖ ਸਕਦੇ ਹਾਂ ਕਿ ਹੁਣ ਤੱਕ ਇੱਕ ਕਮੇਡੀਅਨ ਦੇ ਤੌਰ ਤੇ ਤਾਂ ਦੇਖਿਆ, ਕਿ ਪੋਲੀਟੀਸ਼ੀਅਨ ਦੇ ਤੌਰ ਤੇ ਦੇਖ ਸਕਦੇ ਹਾਂ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਦੇਖਦੇ ਹਾਂ, ਸਮਾਂ ਦੱਸੂਗਾ ਕੀ ਕਹਿ ਸਕਦਾ।
ਤੁਹਾਡਾ ਮਨ ਕੀ ਕਹਿੰਦਾ, ਤੁਸੀਂ ਤਿਆਰ ਹੋ?
ਤਿਆਰ ਨੇ ਜੀ, ਤਿਆਰਾਂ ਨੇ, ਮੈਂ ਬਾਹਰ ਪਾਤੀ।
ਸਰ, ਇਹ ਫ੍ਰੈਜ਼ੀਨੀਅਸ ਦੀ ਮਸ਼ੀਨ ਹੈ, ਹੀਮੋਡਾਇਲਸਿਸ ਕਰਦੀ ਹੈ ਜਿਹੜੀ। ਮਤਲਬ ਜੇ ਹੀਮੋਡਾਇਲਸਿਸ ਦਾ ਸੈਕਟਰ ਦੇਖਿਆ ਜਾਵੇ ਤਾਂ ਫ੍ਰੈਜ਼ੀਨੀਅਸ ਬੈਸਟ ਮਸ਼ੀਨ ਹੈ। ਇੱਕ ਤਾਂ ਹੁੰਦਾ one of the best, it's not one of the best, it's the best machine. PGI Chandigarh 'ਚ ਜਿੰਨੀਆਂ ਮਸ਼ੀਨਸ ਆ, ਉਹ ਫ੍ਰੈਜ਼ੀਨੀਅਸ ਦੀਆਂ ਨੇ। ਹੋਰ ਬਹੁਤ ਕੰਪਨੀ ਬਣਾਉਂਦੀਆਂ ਨੇ, ਪਰ ਇਹ ਸਟੇਟ ਆਫ ਆਰਟ ਮਸ਼ੀਨ ਹੈ ਜੋ ਇਸ ਵੇਲੇ ਟੌਪ ਨੌਚ, ਜਿਵੇਂ ਆਪਾਂ ਗੱਡੀਆਂ 'ਚ ਕਹਿੰਦੇ ਆ ਫੁੱਲੀ ਲੋਡਡ ਮਾਡਲ, ਇਹ ਫੁੱਲੀ ਲੋਡਡ ਮਾਡਲ ਹੈ ਜੀ। ਤੇ I am very happy, ਮੈਨੂੰ ਬੜੇ ਮਾਣ ਨਾਲ ਮੈਂ ਕਹਿ ਰਿਹਾ ਕਿ ਵਿੱਤ ਮੰਤਰੀ ਸਾਹਿਬ ਨੇ ਦਿੱਤੀ ਹੈ ਮਸ਼ੀਨ ਸਾਨੂੰ, ਐਮਐਲਏ ਮੈਡਮ ਸਾਡੇ ਨਾਲ ਹਮੇਸ਼ਾ ਨਾਲ ਰਹੇ ਨੇ। ਤੇ ਇਹ ਜਿਹੜਾ ਸੰਗਰੂਰ ਦਾ ਡਾਇਲਸਿਸ ਯੂਨਿਟ ਹੈ, ਇਹ ਪੰਜਾਬ ਦਾ ਪਹਿਲਾ ਡਾਇਲਸਿਸ ਯੂਨਿਟ ਹੈ ਮੈਡੀਕਲ ਕਾਲਜ ਤੋਂ ਇਲਾਵਾ ਜਿਹੜਾ ਸ਼ੁਰੂ ਹੋਇਆ ਸੀ। ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਜ਼ਿਲ੍ਹੇ 'ਚ ਕੋਈ ਮਸ਼ੀਨ ਬੰਦ ਹੋ ਜੇ, ਕੋਸ਼ਿਸ਼ ਕਰਦੇ ਹਾਂ ਕਿ ਸਾਡੀਆਂ ਨਹੀਂ ਬੰਦ ਹੋਣੀਆਂ। ਔਰ ਸਾਡਾ ਰਿਕਾਰਡ ਬੋਲਦਾ ਹੈ, ਅਸੀਂ ਦੋ ਸ਼ਿਫਟਾਂ 'ਚ ਡਾਇਲਸਿਸ ਚਲਾ ਰਹੇ ਹਾਂ। ਇਹ ਸਾਡੇ ਕੋਲ ਪਹਿਲਾਂ ਚਾਰ ਮਸ਼ੀਨ ਸੀ, ਜਿਹਦੇ ਵਿੱਚੋਂ ਤਿੰਨ ਕਲੀਨ ਡਾਇਲਸਿਸ ਕਰਦੀਆਂ ਸੀ ਔਰ ਇੱਕ ਇਨਫੈਕਟਡ ਕੇਸਿਸ ਲਈ ਸੀ। ਹੁਣ ਇਹ ਪੰਜਵੀਂ ਮਸ਼ੀਨ ਸਾਡੇ ਕੋਲ ਆ ਗਈ, ਜਿਹੜੀਆਂ ਅਸੀਂ ਕਲੀਨ ਕੇਸਿਸ ਲਈ ਵਰਤਾਂਗੇ।
ਇਹਦੇ 'ਚ ਇੱਕ ਜਿਹੜੀ ਮੇਨ ਫੈਸਿਲਿਟੀ ਹੈ ਕਿ ਆਟੋਮੈਟਿਕਲੀ ਇਹਨੂੰ ਸਿਰਫ ਕਮਾਂਡ ਦੇਣ ਦੀ ਜ਼ਰੂਰਤ ਪੈਂਦੀ ਹੈ ਕਿ ਚਾਹੇ ਅਸੀਂ ਕਮਾਂਡ ਸੈੱਟ ਕਰ ਦਈਏ ਹਰ 5 ਮਿੰਟ ਬਾਅਦ ਜਾਂ ਹਰ 2 ਮਿੰਟ ਬਾਅਦ, ਇਹ ਮਸ਼ੀਨ ਪੇਸ਼ੈਂਟ ਦੇ ਬੀਪੀ, ਪਲਸ ਆਟੋਮੈਟਿਕਲੀ ਮੋਨੀਟਰ ਕਰਦੀ ਹੈ। ਨਹੀਂ ਪਹਿਲਾਂ ਵਾਲੀਆਂ ਜਿਹੜੀਆਂ ਸਾਡੀਆਂ ਕੁਝ ਮਸ਼ੀਨ ਸੀ, ਉਹ 'ਚ ਸਾਨੂੰ ਮੈਨੂਅਲੀ ਚੈੱਕ ਕਰਨਾ ਪੈਂਦਾ ਸੀ, ਸਾਡੀ ਸਟਾਫ ਨੂੰ ਹਰ 5 ਮਿੰਟ ਬਾਅਦ ਜਾਂ ਹਰ 10 ਮਿੰਟ ਬਾਅਦ ਉਹਦਾ ਚੈੱਕ ਕਰਨਾ ਪੈਂਦਾ ਸੀ। ਹੁਣ ਇਹਨੂੰ ਸਿਰਫ ਕਮਾਂਡ ਦੇਣ ਦੀ ਜ਼ਰੂਰਤ ਹੈ।
ਡਾਕਟਰ ਸਾਹਿਬ, ਕਿੰਨੇ ਡਾਕਟਰ ਨੇ ਡਾਇਲਸਿਸ ਮਸ਼ੀਨ ਚਲਾਉਣ ਦੇ ਲਈ?
ਨੋਡਲ ਆਫੀਸਰ ਮੈਂ ਹਾਂ ਜੀ, ਬਾਕੀ ਮੇਰੇ ਨਾਲ ਇੱਕ ਮੈਡੀਕਲ ਸਪੈਸ਼ਲਿਸਟ ਹੋਰ ਹੈ, ਅਸੀਂ ਦੋ ਜਣੇ ਚਲਾਉਂਦੇ ਹਾਂ ਜੀ।
ਕਿਉਂਕਿ ਪਿਛਲੇ ਸਮੇਂ ਵਿੱਚ ਦੇਖਣ ਚ ਆਇਆ ਸੀ ਕਿ ਇੱਥੇ ਡਾਇਲਸਿਸ ਦੀ ਮਸ਼ੀਨਾਂ ਤਾਂ ਸੀਗੀਆਂ, ਪਰ ਉਹਨੂੰ ਚਲਾਉਣ ਦੇ ਲਈ ਡਾਕਟਰ ਦੀ ਕਮੀ ਬਹੁਤ ਪਾਈ ਜਾ ਰਹੀ ਸੀ, ਜਿਹਦੇ ਕਰਕੇ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਸੀ ਤੇ ਬਹੁਤ ਪੈਸੇ ਲਾਉਣ
ਨਹੀਂ, ਡਾਕਟਰ ਦੀ ਕਮੀ ਨਹੀਂ ਜੀ। ਐਕਚੁਅਲੀ ਕੀ ਹੁੰਦਾ, ਮੈਂ ਤੁਹਾਨੂੰ ਇਹਦਾ ਦੱਸਦਾ ਕਿ ਡਾਕਟਰ ਨੇ ਪ੍ਰਸਕ੍ਰਾਈਬ ਕਰਨਾ ਹੁੰਦਾ ਡਾਇਲਸਿਸ। ਜਿਹੜਾ ਯੂਨਿਟ ਚਲਾਉਂਦਾ ਹੈ, ਉਹ ਡਾਇਲਸਿਸ ਟੈਕਨੀਸ਼ੀਅਨ ਚਲਾਉਂਦਾ ਹੈ। ਡਾਕਟਰ ਦੀ ਜ਼ਿੰਮੇਵਾਰੀ ਪ੍ਰਸਕ੍ਰਿਪਸ਼ਨ ਦੀ ਹੈ। ਤੇ ਇਸ ਕਰਕੇ ਸਾਡੇ ਕੋਲ ਹੁਣ ਚਾਰ ਐਲਟੀ ਹੈਗੇ ਨੇ ਜਿਹੜੇ ਡਾਇਲਸਿਸ ਟ੍ਰੇਨਡ ਹੈ, ਤੇ ਅਸੀਂ ਉਸ ਤੋਂ ਬਾਅਦ ਅੱਗੇ ਵੀ ਇੱਕ ਇੱਕ ਕਰਕੇ ਨਾ ਸਟਾਫ ਨਰਸਿਸ ਔਰ ਡਾਇਲਸਿਸ ਟ੍ਰੇਨਿੰਗ ਵਾਸਤੇ ਭੇਜ ਰਹੇ ਹਾਂ। ਨਹੀਂ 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 ਜੀ, ਮਹੀਨੇ ਦਾ ਨਹੀਂ ਜੀ। ਹੁਣ ਤਾਂ ਅਸੀਂ ਸਾਡੇ ਕੋਲੇ ਪੇਸ਼ੈਂਟਸ ਵੀ ਹੈਗੇ ਆ, ਕਈਆਂ ਦਾ ਹਫਤੇ 'ਚ ਤਿੰਨ ਵਾਰੀ ਹੁੰਦਾ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਤਿੰਨੇ ਸਾਡੇ ਕੋਲੇ ਹੋਣ। ਕਈਆਂ ਦਾ ਦੋ ਵਾਰੀ ਹੁੰਦਾ ਹਫਤੇ 'ਚ, depends on the state of renal failure. Grade 3 ਹੈ, ਗ੍ਰੇਡ 4 ਹੈ, ਗ੍ਰੇਡ 5 ਹੈ। ਸਾਡੇ ਕੋਲੇ ਗ੍ਰੇਡ 5 ਰੀਨਲ ਫੇਲਿਅਰ ਦੇ ਵੀ ਕੇਸਿਸ ਹੈ। ਬਲਕਿ ਮੈਂ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਨੰਬਰ ਦੀ ਦਿੱਕਤ ਨਹੀਂ ਹੈ, ਸਾਡੇ ਕੋਲੇ ਆਉਣ। ਜਿਹਦੇ ਹਫਤੇ 'ਚ ਤਿੰਨ ਹੁੰਦੇ ਆ, ਅਸੀਂ ਤਿੰਨਾਂ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਕੋਲੇ ਹੋਣ।